ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਸੰਧੂ। ਅੱਜ ਲੈ ਕੇ ਹਾਜ਼ਰ ਹਾਂ ਇੱਕ ਖਾਸ ਪ੍ਰੋਗਰਾਮ ਪਿੰਡ ਦੀ ਸੱਥ। ਅੱਜ ਅਸੀਂ ਜ਼ਿਲ੍ਹਾ Tarn Taਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ Mehandipur ਦੇ ਵਿੱਚ ਮੌਜੂਦ ਹਾਂ, ਜਿੱਥੇ ਪਿੰਡ ਦੇ ਲੋਕ ਅਤੇ ਪਤਵੰਤੇ ਲੋਕ ਜਿਹੜੇ ਬੈਠੇ ਹੋਣ ਤੇ ਪਿੰਡ ਦੇ ਵਿੱਚ ਹੋਏ ਵਿਕਾਸ ਕਾਰਜਾਂ ਸੰਬੰਧੀ ਜਿਹੜੀ ਹੈ ਗੱਲਬਾਤ ਤੇ ਵਿਚਾਰ ਚਰਚਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਤਸਵੀਰਾਂ ਵਿਖਾਉਣੀਆਂ ਚਾਹਾਂਗਾ ਕਿ ਇਹ ਸਾਂਝੀ ਸੱਥ ਜਿਹੜੀ ਪਿੰਡ ਦੀ ਲੱਗੀ ਹੋਈ ਹੈ ਤੇ ਲੋਕ ਆਪਣੇ ਪਿੰਡ ਦੇ ਵਿੱਚ ਹੋਏ ਵਿਕਾਸ ਕਾਰਜ, ਡਿਵੈਲਪਮੈਂਟ ਬਾਰੇ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ। ਲੋਕ ਵੀ ਸਾਡੇ ਨਾਲ ਮੌਜੂਦ ਨੇ, ਪਿੰਡ ਦੇ ਸਰਪੰਚ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਹੁਣ ਸਭ ਤੋਂ ਪਹਿਲਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਪ੍ਰਗਟ ਸਿੰਘ ਆ, ਸਰਪੰਚ Mehandipur ਤੋਂ।
ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋ ਚੁੱਕੇ ਨੇ ਤੇ ਕਿਹੜੇ ਕਿਹੜੇ ਕੰਮ ਜਿਹੜੇ ਹਾਲੇ ਅਧੂਰੇ ਪਏ ਨੇ?
ਵੇਖੋ ਜੀ, ਸਾਡੇ ਪਿੰਡ ਦੇ ਵਿੱਚ ਸਾਡਾ ਇੱਕ ਪਛੜਿਆ ਹੋਇਆ ਪਿੰਡ ਆ, ਐਨ ਬਾਰਡਰ ਦੇ ਉੱਤੇ ਵਸਿਆ। ਇੱਥੋਂ 2 ਕਿਲੋਮੀਟਰ ਬਾਰਡਰ ਆ ਅਤੇ ਤਿੰਨਾਂ ਪਾਸਿਆਂ ਤੋਂ ਸਾਡਾ ਪਿੰਡ ਘਿਰਿਆ ਆ ਅਤੇ ਸਹੂਲਤਾਂ ਦੇ ਪੱਖੋਂ ਇਹ ਬੜਾ ਪਛੜਿਆ ਹੋਇਆ ਪਿੰਡ ਆ ਅਤੇ ਯਤਨ ਕਰ ਰਹੇ ਹਾਂ ਪਿਛਲੇ 6 ਮਹੀਨੇ ਤੋਂ, ਜਦੋਂ ਦੇ ਸਰਪੰਚ ਬਣੇ ਆਪਾਂ। ਇੱਥੇ ਆਹ ਸੱਥ ਜਿਹੜੀ ਤੁਸੀਂ ਲੱਗੀ ਹੋਈ ਆ, ਇਹ ਵੀ ਬਜ਼ੁਰਗਾਂ ਦੇ ਬੈਠਣ ਵਾਸਤੇ ਬਣਾਈ। ਇਹਦੇ ਪਿੱਛੇ ਅੱਡਾ ਬਣਾਇਆ ਜਿੱਥੇ ਸਵਾਰੀਆਂ ਦੇ ਬੈਠਣ ਵਾਸਤੇ। ਹੋਰ ਗਲੀਆਂ ਨਾਲੀਆਂ ਦਾ ਪ੍ਰੋਜੈਕਟ ਚੱਲਣ ਡਿਆ। ਸਕੂਲ ਦੀ ਚਾਰ ਦੀਵਾਰੀ ਜਿਹੜੀ ਆ ਉਹ ਵੀ ਹੁਣ ਬਣੀ ਆ ਔਰ ਇੱਥੇ ਖੇਡ ਸਟੇਡੀਅਮ ਦੀ ਜਿਹੜੀ ਉਹ ਤਿਆਰੀ ਚੱਲ ਰਹੀ ਆ। ਦੂਜੇ ਬੰਨੇ ਸਾਡੇ ਪਿੰਡ ਦੇ ਵਿੱਚ ਛੱਪੜ ਮੌਜੂਦ ਨਹੀਂ ਸਨ, ਪਾਣੀ ਜਿਹੜਾ ਨਿਕਾਸੀ ਜਿਹੜਾ ਸੀ ਉਹ ਨਹੀਂ ਸੀ ਹੈਗਾ। ਉਹਦੇ ਸੰਬੰਧ ਦੇ ਵਿੱਚ ਛੱਪੜ ਜਿਹੜਾ JCB machine ਲੱਗੀ ਆ, ਛੱਪੜ ਦਾ ਵੱਟ ਵਟਾਂਦਰਾ ਕਰਕੇ ਜਿਹੜਾ ਉਹ ਕਰ ਰਹੇ ਆ, ਪੁੱਟ ਰਹੇ ਆ, ਨਵਾਂ ਛੱਪੜ ਬਣਾਇਆ ਜਾ ਰਿਹਾ। ਔਰ ਇੰਟਰਲੋਕ ਕੁਝ ਗਲੀਆਂ ਜਿਹੜੀਆਂ ਬਣਾ ਚੁੱਕੇ ਆ, ਕੁਝ ਉਹਨਾਂ ਦਾ ਕੰਮ ਜਿਹੜਾ ਨਵੇਂ ਸਿਰੇ ਚੱਲ ਰਿਹਾ। ਹੋਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਉਹ ਚੱਲਣ ਡਏ ਆ। ਪਾਰਕ ਦਾ ਵੀ ਕੰਮ ਇੱਥੇ ਜਿਹੜਾ ਸ਼ੁਰੂ ਕੀਤਾ ਹੋਇਆ, ਪਾਰਕ ਵੀ ਬਣੇਗਾ। ਔਰ ਸਿਵਿਆਂ ਦੇ ਵਿੱਚ ਵੀ ਆਪਣਾ ਉੱਥੇ ਜਦੋਂ ਕੋਈ ਮਰਗ ਹੋ ਜਾਂਦੀ ਆ ਜਾਂ ਕੁਝ ਵੀ ਕੁਝ ਘਟਨਾਵਾਂ ਵਾਪਰਦੀਆਂ ਅਤੇ ਮੀਂਹ ਕਣੀ ਦੇ ਸਮੇਂ ਜਾਂ ਕੋਈ ਧੁੱਪ ਦੇ ਸਮੇਂ ਬੈਠਣ ਨੂੰ ਜਗ੍ਹਾ ਨਹੀਂ ਸੀ, ਉਹ ਵੀ ਬਿਲਕੁਲ ਤਿਆਰ ਕਰਵਾਈ ਆ, ਸ਼ੈੱਡ should ਪਾਇਆ, ਵਧੀਆ ਜੁਗਾੜ ਬਣਾਇਆ ਜੀ।
ਬਿਲਕੁਲ ਜੀ, ਫੇਰ ਮੈਂ ਤੁਹਾਡੇ ਕੋਲ ਆਵਾਂਗਾ, ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦੇ ਵਿੱਚ ਹੋਏ ਕੰਮਾਂ ਕਾਰਾਂ ਨੂੰ ਤੇ ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ ਵਿੱਚ ਜਿਹੜੇ ਵਿਕਾਸ ਚੱਲ ਰਹੇ ਨੇ?
ਕੰਮ ਕਾਰ ਠੀਕ ਹੈ ਜੀ। ਜਦੋਂ ਦੇ ਸਰਪੰਚ ਬਣੇ ਆ ਨਵੇਂ, ਉਦੋਂ ਦਾ ਵਧੀਆ ਕੰਮ ਚੱਲਣ ਡਿਆ ਏ। ਛੱਪੜ ਵੀ ਪਟੀਚਣ ਡਏ ਆ, ਇੱਧਰ ਛੱਪੜ ਪੂਰ ਕੇ ਪਾਰਕਿੰਗ ਬਣਾਉਣ ਡਏ ਆ। ਆਹ ਜਿੱਥੇ ਥੱਲੇ ਖੜ੍ਹੇ ਆ, ਇਹ ਸ਼ੈੱਡ should ਤੋਂ ਇੱਥੋਂ ਹੀ ਸ਼ੁਰੂ ਕੀਤਾ ਜੀ ਇਹਨਾਂ ਕੰਮ, ਮੁੜ ਕੇ ਮੜੀਆਂ 'ਚ ਸ਼ੈੱਡ ਪਾਤਾ ਜੇ।
ਬਾਰਡਰ ਏਰੀਆ ਜੀ, ਪਛੜਿਆ ਇਲਾਕਾ ਵਾ, ਖਾਸ ਕਰਕੇ ਇਹਨਾਂ ਇਲਾਕਿਆਂ ਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਕਿਹੜੀਆਂ ਸਹੂਲਤਾਂ ਹੁਣ ਮਿਲ ਰਹੀਆਂ ਤੇ ਕਿਹੜੀਆਂ ਸਹੂਲਤਾਂ ਦਾ ਹੱਲੇ ਵੀ ਵਾਂਝਾ ਪਿੰਡ ਏ?
ਸਹੂਲਤਾਂ ਜੀ ਇਹ ਮਿਲੀਆਂ ਜੀ, ਹਾਲੇ ਤਾਂ ਸ਼ੈੱਡ should ਹੀ ਪਏ ਤੇ ਜਾਂ ਛੱਪੜ ਪਟੀਚਣੇ ਜ਼ਿਆਦਾ ਹੀ। ਸਾਨੂੰ ਛੱਪੜਾਂ ਦੀ ਆ ਘਾਟ ਪਿੰਡ ਨੂੰ, ਕਿਉਂਕਿ ਪਾਣੀ ਦਾ ਨਿਕਾਸ ਕੋਈ ਨਹੀਂ ਗਾ। ਨਿਕਾਸ ਤੋਂ ਬਿਨਾਂ ਪਾਣੀ ਤੁਹਾਨੂੰ ਪਤਾ ਵੀ ਕਿੱਧਰ ਜਾ ਸਕਦਾ। ਇਹ ਜ਼ਿਆਦਾ ਸਾਨੂੰ ਹੋਰ ਵੀ ਕਈ ਆ ਜੀ ਰਹਿੰਦੀਆਂ ਸਾਡੀਆਂ, ਹਾਲੇ ਕਈ ਕੰਮ ਰਹਿੰਦੇ ਆ।
ਉਹ ਵੀ ਮੰਗ ਕੀਤੀ ਜਾ ਰਹੀ ਹੈ ਸਰਪੰਚ ਸਾਹਿਬ ਕੋਲ?
ਹਾਂਜੀ, ਕਰਦੇ ਆ ਜੀ ਸਰਪੰਚ ਸਾਹਿਬ ਸਾਰੀ ਕਰਦੇ।
ਉਹ ਕਿਹੜੀਆਂ ਮੰਗਾਂ ਨੇ ਜਿਹੜੀਆਂ ਸਰਪੰਚ ਅੱਗੇ ਰੱਖੀਆਂ ਗਈਆਂ ਨੇ?
ਸਾਰੀਆਂ ਜੀ ਗਲੀਆਂ ਨਾਲੀਆਂ ਵੀ ਇਹ ਵੀ ਬਣਨ ਵਾਲੀਆਂ ਸਾਡੀਆਂ, ਹੋਰ ਵੀ ਸਾਰਾ ਕੰਮ ਹੋਣ ਵਾਲਾ।
ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦੇ ਵਿੱਚ ਹੋਏ ਕੰਮਾਂ ਕਾਰਾਂ ਨੂੰ ਤੇ ਕੀ ਕਹਿਣਾ ਚਾਹੁੰਦੇ ਹੋ?
ਇਹੋ ਕੋਈ ਜਿਹੋ ਇਹਨਾਂ ਵਾਕਿਆ ਆਪਣੇ ਸਰਪੰਚ ਨੇ ਤੇ ਇਹੋ ਗੱਲਬਾਤ ਅਸੀਂ ਕਰਨੀ।
ਬੱਚਿਆਂ ਦੇ ਲਈ ਪਿੰਡ ਦੇ ਵਿੱਚ ਕਿਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਨੇ?
ਉਪਰਾਲੇ ਵੀ ਜੋ ਇਹਨਾਂ ਗੱਲ ਕੀਤੀ, ਇਹੋ ਗੱਲ ਮੈਂ ਕਰਨੀ, ਜਿਹੜੀ ਉਹਨਾਂ ਕਰਤੀ ਠੀਕ ਆ।
ਬਿਲਕੁਲ ਜੀ, ਹੋਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਪਛੜਿਆ ਇਲਾਕਾ ਹੈ, ਬਾਰਡਰ ਏਰੀਆ ਹੈ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
ਕੰਮ ਤਾਂ ਕੀਤਾ ਬਹੁਤ ਵਧੀਆ। ਜਿੰਨੇ ਸਰਪੰਚ ਪਹਿਲੇ ਆਏ, ਕਿਸੇ ਨੇ ਪਿੰਡ ਲਈ ਵੇਖਿਆ ਹੀ ਨਹੀਂ। ਜੇ ਪੰਚਾਇਤ ਦੀ ਪੈਲੀ ਦੇ 6 ਕਿੱਲੇ ਥਾਂ ਕਢਾਇਆ ਨੇ, ਜੇ ਆਹ ਸੜਕ ਤੇ Khemkaran ਤੱਕ ਵੇਖ ਲਓ ਕਿੰਨੀ ਕਢਾਤੀ ਆ। ਇਹਦੇ ਕੋਈ ਵੱਟ ਨਹੀਂ ਪਾਉਣ ਦਿੰਦਾ ਅੱਜ ਕੱਲ੍ਹ। ਜੇ ਕਢਾਈ ਆ ਉਹਦੀ ਜ਼ਰੂਰਤ ਨਾਲ ਕਢਾ ਲਈ, ਸਾਰੇ ਪਿੰਡ ਵੇਖ ਲਾ ਘੇਰੇ ਬੰਨੇ ਬਣਾ ਤਾ ਨੇ। ਅੱਡੇ ਤੋਂ ਲਾ ਕੇ ਤੋਂ ਕੋਈ ਵੇਂਹਦਾ ਹੀ ਨਹੀਂ। ਜਿਹੜਾ ਕੰਮ ਕਰਦਾ ਆਪਦੇ ਘਰ ਦਾ ਕਰਦਾ, ਪਿੰਡ ਨੂੰ ਤਾਂ ਵੇਂਹਦਾ ਹੀ ਕੋਈ ਨਹੀਂ। ਤੇ ਮੈਂ ਸਰਪੰਚ ਬਣ ਲੈਂਦੇ ਮੌਜੂਦ ਹੋ ਜਾਂਦੇ ਵੀ ਅਸੀਂ ਸਰਪੰਚ ਬਣ ਗਏ ਹਾਂ, ਅੱਗੋਂ ਪਿੰਡ ਨੂੰ ਨਹੀਂ ਵੇਖਣਾ ਕੋਈ ਹੈਗਾ ਕਿ ਨਹੀਂ ਹੈਗਾ।
ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ, ਕਿਹੜੇ ਕਿਹੜੇ ਚੱਲ ਰਹੇ ਨੇ ਹਲੇ?
ਕੰਮ ਤਾਂ ਬੜੇ ਕਰਨ ਵਾਲੇ ਆ, ਕੰਮ ਤਾਂ ਸਾਰੇ ਪਏ ਹੁਣ ਜਿਹੜੇ ਕਰਨ ਦੇ ਹੁਣ ਸਹਿ ਸਹਿ ਕਰਨੇ ਆ। ਗਲੀਆਂ ਜੇ ਛੱਪੜ ਆ, ਫਿਰ ਉਸ ਤਰ੍ਹਾਂ ਪੰਚਾਇਤ ਵਾਲੀ ਪੈਲੀ ਉਹ ਵੀ ਉਸ ਤਰ੍ਹਾਂ ਪਈ, ਨਾ ਉੱਥੇ ਕੋਈ ਬੋਰ ਆ, ਨਾ ਕੋਈ ਮੋਟਰ ਆ, ਨਾ ਕੋਈ ਟਰਾਂਸਫਾਰਮਰ, ਉਸ ਤਰ੍ਹਾਂ ਹੀ ਸਭ ਜਿਹਦੇ ਥੱਲੇ ਆ ਜਾਂਦੀ ਉਹੀ 10-10 ਸਾਲ ਵਾਹੀ ਜਾਂਦਾ। ਮੁੜ ਕੇ ਨਾ ਹੀ ਨਹੀਂ ਕੋਈ ਲੈਂਦਾ ਛੱਡਣ ਦਾ। ਜੇ ਕੋਈ ਸਮਾਨ ਹੁੰਦਾ ਤਾਂ ਕੱਢ ਕੇ ਲੈ ਕੇ ਗਾਂਹ ਜਾਂਦੇ ਆ। ਕੋਈ ਜ਼ਿੰਮੇਵਾਰ ਬਣਦਾ ਹੀ ਨਹੀਂ ਗਾ ਕਿਸੇ ਗੱਲ 'ਚ, ਨਾ ਕੋਈ ਲਾਤੀ ਲਾਉਂਦਾ।
ਬਿਲਕੁਲ ਜੀ, ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦੇ ਵਿੱਚ ਕਿੱਦਾਂ ਦੇ ਕੰਮਕਾਰ ਚੱਲ ਰਹੇ ਨੇ ਤੇ ਕੀ ਹਾਲਾਤ ਨੇ ਪਿੰਡ ਦੇ?
ਜੋ ਪ੍ਰਗਟ ਸਿੰਘ ਕਰ ਰਿਹਾ, ਇਹੋ ਜਿਹੇ ਇੰਨੇ ਸਰਪੰਚ ਸਾਡੇ ਹੋਏ 12, ਇਹਨੇ ਕਿਸੇ ਕੰਮ ਨਹੀਂ ਕੀਤਾ। ਜੋ ਪ੍ਰਗਟ ਸਿੰਘ ਕਰ ਰਿਹਾ, ਚੰਗੇ ਤੋਂ ਚੰਗਾ ਕੰਮ ਕਰ ਰਿਹਾ। ਸਤਿ ਸ੍ਰੀ ਅਕਾਲ। ਹਾਂ, ਇਹ ਤਿੰਨ।
ਹੋਰ ਵੀ ਸਾਡੇ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਨੇ ਤੇ ਕੀ ਸਹੂਲਤਾਂ ਜਿਹੜੀਆਂ ਪਿੰਡ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ?
ਵੇਖੋ ਜੀ, ਆ ਜਿਸ ਟਾਈਮ 'ਤੇ ਹੁਣ ਪ੍ਰਗਟ ਸਿੰਘ ਸਰਪੰਚ ਇਹ ਬਹੁਤ ਸੋਹਣੇ ਕੰਮ ਕਰ ਰਿਹਾ। ਇਸ ਤਰ੍ਹਾਂ ਹੀ ਸਾਰੇ ਕਰਦੇ ਰਹਿਣ ਤੇ ਕੰਮ ਦਾ ਪਿੰਡ ਦਾ ਹੁਲੀਆ ਬਦਲ ਜਾਂਦਾ। ਅਤੇ ਮਿਹਰਬਾਨੀ ਕਰਕੇ ਇਸ ਤਰ੍ਹਾਂ ਉਹਦੀ ਉਮਰ ਵੱਡੀ ਕਰੇ, ਪਿੰਡ ਦੇ ਕੰਮ ਸੋਹਣੇ ਸੋਹਣੇ ਥਾਂ ਅਗਾਂਹ ਕਰੇ।
ਜੇਕਰ ਨਸ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਵਿੱਚ ਨਸ਼ਿਆਂ ਨੂੰ ਕਿੰਨੀ ਕੁ ਠੱਲ ਪਈ ਹੈ?
ਨਸ਼ਿਆਂ ਨੂੰ ਵੀ ਜੀ ਬਹੁਤ, ਜਿਹੜਾ ਕੋਈ ਬੰਦਾ ਆਪਦਾ ਕੋਈ ਜਾਂਦਾ ਉਹਦੇ ਮਗਰ ਨਹੀਂ ਜਾਂਦਾ, ਆਪਣਾ ਬਿਲਕੁਲ ਠੱਲ੍ਹ ਹੀ ਪਈ, ਹਟੇ ਖਲੋਤੇ ਹੁਣ।
ਜੇਕਰ ਨਸ਼ਿਆਂ ਵਾਲੇ ਦੇ ਮਗਰ ਕੋਈ ਜਾਂਦਾ, ਜ਼ਿੰਮੇਵਾਰ ਕੌਣ ਹੋਊ? ਪਿੰਡ ਦਾ ਮੌਜੂਦੇ ਹੋਣਗੇ ਜਾਂ ਸਰਕਾਰ ਹੋਊਗੀ?
ਨਹੀਂ, ਉਹ ਤਾਂ ਜੀ ਜਿਹੜਾ ਹੁਣ ਕਰਦਾ ਆ ਵੀ ਉਹ ਮਜ਼ਬੂਤਾ ਹੋਵੇ ਤਾਂ ਹੋਰ ਕਿਸੇ ਮਰ ਜਾ ਕੇ ਕੀ ਲੈਣਾ। ਜਿਹੜਾ ਪਿੰਡ ਨੂੰ ਉਹ ਨਸ਼ਾ ਪਾਣੀ ਕਰਦਾ, ਉਹਦੇ ਕਿਸੇ ਮਰ ਜਾ ਕੇ ਕੀ ਲੈਣਾ ਕਹਿੰਦੇ।
ਜੇਕਰ ਗਰੀਬ ਵਰਗ ਦੀ ਗੱਲ ਕੀਤੀ ਜਾਵੇ ਤਾਂ ਗਰੀਬ ਵਰਗ ਨੂੰ ਕਿਹੜੀਆਂ ਸਹੂਲਤਾਂ ਹੁਣ ਤੱਕ ਪਿੰਡ 'ਚ ਦਿੱਤੀਆਂ ਗਈਆਂ?
ਗਰੀਬ ਵਰਗਾਂ ਨੂੰ ਜੀ ਹੁਣ ਅਗਾਂਹ ਸਹੂਲਤਾਂ ਤਾਂ ਹੁਣ ਨਹੀਂ ਬਣਿਆ, ਜਿਹੜੀਆਂ ਅਗਾਂਹ ਮਿਲਣੀਆਂ ਇਹਨਾਂ ਦੇਣੀਆਂ। ਪ੍ਰਗਟ ਹੋਣਾ ਕੋਈ ਕੋਠਾ, ਕੋਈ ਬਟਲਾ, ਕੋਈ ਗਲੀ, ਕੋਈ ਨਾਲੀ ਵਾਹਣੀ। ਹਾਂਜੀ, ਨਰੇਗਾ ਦੇ ਕੰਮ ਚੱਲ ਰਹੇ ਨੇ, ਉਹ ਦਿੱਤੇ ਆ।
ਬਿਲਕੁਲ ਜੀ, ਫਿਲਹਾਲ ਲੋਕਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਪਿੰਡ ਦੇ ਵਿੱਚ ਹੋਰ ਵੀ ਕੰਮ ਜਿਹੜੇ ਹੋਰ ਵੀ ਅਸੀਂ ਫਿਰ ਇੱਕ ਵਾਰ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਦੇ ਨਾਲ ਕਿ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਜਿਹੜੀ ਮੰਗ ਹੱਲੇ ਵੀ ਸਰਕਾਰ ਦੇ ਅੱਗੇ ਰੱਖੀ ਜਾ ਰਹੀ ਹੈ। ਸਰਪੰਚ ਸਾਹਿਬ, ਹੋਰ ਕਿਹੜੇ ਅਧੂਰੇ ਕੰਮ ਨੇ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਨੇ, ਉਹ ਵੀ ਜਿਹੜੇ ਕੀਤੇ ਜਾ ਰਹੇ ਨੇ?
ਵੇਖੋ ਜੀ, ਪਛੜਿਆ ਇਲਾਕਾ ਹੋਣ ਕਰਕੇ ਪਿੰਡ ਵੱਡਾ ਹੈ ਔਰ ਇੱਥੇ ਨਿਕਾਸ ਦਾ ਕੋਈ ਪ੍ਰਬੰਧ ਨਹੀਂ ਸੀ।
ਪਾਣੀ ਦਾ ਅੱਗੇ ਛੱਪੜਾਂ ਦਾ ਪ੍ਰਬੰਧ ਨਹੀਂ, ਉਹਦਾ ਪ੍ਰਬੰਧ ਕੀਤਾ ਜਾ ਰਿਹਾ। ਔਰ ਬਹੁਤ ਸਾਰੀਆਂ ਗਲੀਆਂ ਐਸੀਆਂ ਨੇ ਜਿਹੜੀਆਂ ਅਜੇ ਕੱਚੀਆਂ ਨੇ, ਜਿਨ੍ਹਾਂ ਦੇ ਵਿੱਚ ਚਿੱਕੜ ਖੋਭਾ ਹੈ ਔਰ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਬੜੀ ਮੁਸ਼ਕਲ ਹੁੰਦੀ। ਉਹਦੀਆਂ ਅਸੀਂ ਨਰੇਗਾ ਦੇ ਵਿੱਚ ਪ੍ਰਵਾਨਗੀਆਂ ਲੈ ਰਹੇ ਹਾਂ ਔਰ ਪੰਜਾਬ ਸਰਕਾਰ ਤੋਂ ਵੀ ਜਿਹੜਾ ਉਹ ਫੰਡਾਂ ਦੀ ਮੰਗ ਕਰਦੇ ਹਾਂ ਕਿ ਉਹ ਸਾਨੂੰ ਮਿਲਣ ਅਤੇ ਅਸੀਂ ਉਹਨਾਂ ਜਿਹੜੀਆਂ ਗਲੀਆਂ ਨਾਲੀਆਂ ਨੇ ਉਹ ਬਣਾਈਏ। ਔਰ ਬਹੁਤ ਸਾਰੇ ਪਿੱਛੇ ਹੁਣ ਕੋਠਿਆਂ ਦੀ ਜਿਹੜੀ ਉਹ ਵੈੱਬਸਾਈਟ ਖੋਲ੍ਹੀ ਸੀ, ਉਹਦੇ ਵਿੱਚ ਜਿਹੜੇ ਗਰੀਬ ਤਬਕਾ ਹੈ, ਜਿੰਨੇ ਵੀ ਲੋੜਵੰਦ ਸਨ, ਉਹਨਾਂ ਦੇ ਸਭਨਾਂ ਦੇ ਅਸੀਂ ਕੋਠੇ ਜਿਹੜੇ ਆ ਉਹ ਅਪਲਾਈ ਕੀਤੇ ਆ। ਇਸ ਤਰ੍ਹਾਂ ਫਲੱਸ਼ਾਂ ਵੀ ਅਪਲਾਈ ਕੀਤੀਆਂ ਨੇ ਔਰ ਯਤਨ ਕਰ ਰਹੇ ਹਾਂ ਨਰੇਗਾ ਦੇ ਵਿੱਚ। ਹੁਣ ਇੱਥੇ ਅੱਜ ਤੁਸੀਂ ਵੇਖ ਰਹੇ ਜੀ ਸੜਕ ਦੇ ਉੱਤੇ ਕੰਮ ਜਿਹੜਾ ਉਹ ਨਰੇਗਾ ਦੇ ਤਹਿਤ ਬੀਬੀਆਂ ਜਿਹੜੀਆਂ ਸਾਡੀਆਂ ਉਹ ਲੱਗੀਆਂ ਭੈਣਾਂ, ਔਰ ਜਿੰਨਾ ਵੀ ਯਤਨ ਕਰ ਰਹੇ ਹਾਂ ਔਰ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਬਾਕੀ ਨੇ, ਕਿਉਂਕਿ ਸਾਡਾ ਵਾਟਰ ਵਰਕਸ ਜਿਹੜਾ ਹੈ ਉਹ ਬਿਲਕੁਲ ਢਹਿ ਢੇਰੀ ਹੋ ਗਿਆ। ਇੱਥੇ ਸਾਡੇ ਕੋਲ ਹਸਪਤਾਲ ਹੈ, ਪਸ਼ੂ ਡੰਗਰਾਂ ਦਾ ਹਸਪਤਾਲ ਬਣਿਆ, ਜਿਹਦੇ ਵਿੱਚ ਸਾਡੇ ਕੋਲ ਅਜੇ ਡਾਕਟਰ ਜਿਹੜਾ ਮੌਜੂਦ ਨਹੀਂ, ਇਹਦੀ ਵੀ ਅਸੀਂ ਆਪਣਾ ਮੰਗ ਕਰਦੇ ਹਾਂ। ਬੜੇ ਚਿਰਾਂ ਤੋਂ RO ਸਾਡਾ ਬੰਦ ਸੀ, ਉਹ ਵੀ ਹੁਣ ਜਿਹੜਾ ਕੁਝ ਮਹੀਨੇ ਹੋਏ, 1-2 ਮਹੀਨੇ ਹੋਏ ਇਹਨਾਂ ਨੂੰ ਚਾਲੂ ਕੀਤਾ, ਰਿਪੇਅਰਿੰਗ ਹੋਈ ਆ। ਸਾਰਾ ਸਾਜੋ ਸਮਾਨ ਜਿਹੜਾ ਉਹ ਗੌਰਮੈਂਟ ਨੇ, ਮੌਜੂਦਾ ਗੌਰਮੈਂਟ ਨੇ ਜਿਹੜਾ ਉਹ ਨਵਾਂ ਸਾਨੂੰ ਲਾ ਕੇ ਦਿੱਤਾ। ਹੁਣ ਬਹੁਤ ਸਾਰੇ ਲੋਕ ਜਿਹੜੇ ਇੱਥੋਂ ਪਾਣੀ, ਪੀਣ ਵਾਲਾ ਪਾਣੀ ਜਿਹੜਾ ਲੈ ਕੇ ਜਾਂਦੇ ਘਰਾਂ ਦੇ ਵਿੱਚ। ਔਰ ਜਿਹੜਾ ਹੈ ਬੜੇ ਕੰਮ ਨੇ ਜੀ ਅਜੇ ਕਰਨ ਵਾਲੇ ਅਧੂਰੇ, ਜਿਹੜੇ ਯਤਨ ਕਰਾਂਗੇ, ਜਿੰਨਾ ਵੀ ਵਾਹਿਗੁਰੂ ਨੇ, ਪਰਮਾਤਮਾ ਨੇ ਸ਼ਕਤੀ ਬਖਸ਼ੀ, ਹਿੰਮਤ ਬਖਸ਼ੀ। ਇੱਕ ਜਿਹੜੀ ਆ ਸਭ ਤੋਂ ਸਾਡੀ ਮੌਜੂਦਾ ਜਿਹੜੀ ਵੱਡੀ ਮੰਗ ਹੈ ਉਹ ਆਹ ਸੜਕ ਹੈ ਜਿਹੜੀ ਖੇਮਕਰਨ ਤੋਂ ਸਾਨੂੰ ਇੱਕ ਇਸ ਨਗਰ ਨੂੰ, Mehandipur ਪਿੰਡ ਨੂੰ ਇੱਕ ਹੀ ਸੜਕ ਆ ਜਿਹੜੀ ਸਾਨੂੰ ਇੰਡੀਆ ਦੇ ਨਾਲ ਜੋੜਦੀ ਹੈ, ਔਰ ਇਹਦੀ ਖਸਤਾ ਹਾਲਤ ਹੈ। ਔਰ ਉੱਚ ਅਫਸਰਾਂ ਨਾਲ, ਸਰਕਾਰ ਨਾਲ, ਮੌਜੂਦਾ MLA ਸਾਹਿਬ ਸਰਦਾਰ ਸਰਵਣ ਸਿੰਘ ਧੋਨਣ ਉਹਨਾਂ ਨਾਲ ਵੀ ਰਾਬਤਾ ਕੀਤਾ ਸੀ। ਉਹਨਾਂ ਨੂੰ ਯਤਨ ਕੀਤਾ ਕਿ 18 ਫੁੱਟ ਚੌੜੀ ਕਰਨ ਦਾ ਸਾਨੂੰ ਉਹਨਾਂ ਜਿਹੜਾ ਹੈ ਉਹ ਵਿਸ਼ਵਾਸ ਦਿਵਾਇਆ ਵੀ ਥੋੜ੍ਹੇ ਸਮੇਂ ਤੱਕ ਇਹ ਜਿਹੜੀ ਬਣੇਗੀ। ਚਲੋ ਇਹਦੀ ਅਸੀਂ ਨਿਸ਼ਾਨਦੇਹੀ ਕਰਾ ਕੇ ਜਿਹੜਾ ਉਹ ਪਾਸਿਓਂ ਜਿੰਨੀ ਲੋਕਾਂ ਦੇ ਥੱਲੇ ਉਹ ਜਗ੍ਹਾ ਸੀ ਉਹ ਸੜਕ ਨੂੰ ਖਾਲੀ ਕਰਵਾਇਆ ਅਤੇ ਉਮੀਦ ਕਰਦੇ ਹਾਂ ਕਿ ਛੇਤੀ ਜਿਹੜੀ ਆ ਉਹ ਸਰਕਾਰ ਜਿਹੜੀ ਆ ਇਹ ਸੜਕ ਨੂੰ ਜਿਹੜਾ ਕੰਮ ਜਿਹੜਾ ਉਹ ਚਾਲੂ ਕਰਵਾਵੇ। ਇਹ ਸਭ ਤੋਂ ਵੱਡੀ ਮੰਗ ਹੈ ਜੀ। ਬਾਕੀ ਸਾਡਾ ਇੱਕ ਪਿੱਛੇ ਸਮੇਂ ਬਿਜਲੀ ਘਰ ਦਾ ਇੱਕ ਪ੍ਰਬੰਧ ਬਣਿਆ ਸੀ, ਜਿਹਦੇ ਵਿੱਚ ਕਿਉਂਕਿ ਸਾਡੇ ਨਗਰ ਦਾ ਬਹੁਤ ਵੱਡਾ ਏਰੀਆ, ਬਹੁਤ ਸਾਰੇ ਟਿਊਬਵੈੱਲ ਨੇ, ਕਿਉਂਕਿ ਵੱਡਾ ਪਿੰਡ ਹੈ, ਔਰ ਬਿਜਲੀ ਘਰ ਦਾ ਜਿਹੜਾ ਸੀ ਉਹ ਪ੍ਰਪੋਜ਼ਲ ਆਈ ਸੀ, ਉਹਦੇ 'ਤੇ ਵੀ ਕੰਮ ਚੱਲ ਰਿਹਾ ਅਤੇ ਅਸੀਂ ਉਹਦੀ ਮੰਗ ਕਰਦੇ ਹਾਂ ਵੀ ਸਰਕਾਰ ਜਿਹੜੀ ਆ ਉਹ ਸਾਡਾ ਬਿਜਲੀ ਘਰ ਜਿਹੜਾ ਇੱਥੇ ਪਿੰਡ ਦੇ ਵਿੱਚ ਲਾਵੇ ਅਤੇ ਜਿਹਦੇ ਨਾਲ ਸਾਡਾ ਜਿਹੜਾ ਇਲਾਕੇ ਦੇ ਵਿੱਚ ਹੋਰਨਾਂ ਪਿੰਡਾਂ ਨੂੰ ਵੀ ਜਿਹੜੀ ਉਹ ਸਹੂਲਤ ਮਿਲੇਗੀ। ਸੋ ਇਹ ਸਾਡੇ ਪ੍ਰਮੁੱਖ ਮੰਗਾਂ ਨੇ।
ਜੇਕਰ ਨਸ਼ਿਆਂ ਦੀ ਗੱਲ ਕੀਤੀ ਜਾਵੇ, ਸਰਕਾਰ ਵੱਡੀ ਪੱਧਰ 'ਤੇ ਹੁੰਗਾਰਾ ਮਾਰ ਰਹੀ ਹੈ, ਤੁਹਾਡੇ ਪਿੰਡ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਕਿਹੜੇ ਉਪਰਾਲੇ ਕੀਤੇ ਜਾ ਰਹੇ?
ਵੇਖੋ, ਨਸ਼ਿਆਂ ਨੂੰ ਉਪਰਾਲੇ ਜਿਹੜੇ ਖਤਮ ਕਰਨ ਵਾਸਤੇ ਅਸੀਂ ਆਪਣੀ ਜਿੰਨੀ ਐਜ ਏ ਜ਼ਿੰਮੇਵਾਰ ਹੋਣ ਦੇ ਨਾਤੇ ਜੋ ਵੀ ਸਾਡੇ ਕੋਲ ਕੀਤਾ ਜਾ ਰਿਹਾ। ਹੁਣ ਪਿਛਲੇ 15 ਦਿਨਾਂ ਦੇ ਵਿੱਚ, ਕਿਉਂਕਿ ਸਾਡਾ ਪਿੰਡ ਬਾਰਡਰ 'ਤੇ ਵਸਿਆ ਆ, ਇੱਥੇ ਪਿੱਛੋਂ ਜਿਹੜੇ ਆ ਤਸਕਰ ਆਉਂਦੇ ਨੇ, ਜਿਹੜੇ ਸਮਗਲਰ ਨੇ, ਉਹ ਆਉਂਦੇ ਇੱਥੋਂ ਆੜ ਲੈਂਦੇ ਆ।
ਔਰ ਇੱਥੇ ਆ ਕੇ ਕੰਮ ਜਿਹੜਾ ਉਹ ਕਰਦੇ ਆ। ਕੁਝ ਕੁ ਲੋਕ ਸਾਡੇ ਪਿੰਡ ਦੇ ਵੀ ਹੈ ਨੇ ਜਿਹੜੇ ਇਹੋ ਜਿਹੇ ਕੰਮਾਂ ਦੇ ਵਿੱਚ ਮੁਲਵਸ ਨੇ। ਔਰ ਪਿਛਲੇ 15 ਦਿਨਾਂ ਦੇ ਵਿੱਚ ਤੁਸੀਂ ਰਿਕਾਰਡ 'ਤੇ ਵੇਖ ਲਓ, ਮੈਂ ਆਪਣੇ ਆਪਣੇ ਤਹਿਤ ਸੂਚਨਾ ਦੇ ਕੇ 3 ਡਰੋਨ ਜਿਹੜੇ ਆ ਇੱਥੋਂ ਜਿਹੜੇ ਆ ਰਿਕਵਰ ਕਰਾਏ ਆ, ਜਿਨ੍ਹਾਂ ਦੇ ਵਿੱਚੋਂ 2 ਤਾਂ ਖਾਲੀ ਸਨ ਔਰ ਇੱਕ ਦੇ ਨਾਲ ਜਿਹੜੀ ਹੈਰੋਇਨ ਵੀ ਮਿਲੀ, ਉਹ ਮੈਂ ਖੁਦ ਰਿਕਵਰ ਕਰਾਏ ਆਪਣੀ ਪੁਲਿਸ ਨੂੰ ਔਰ BSF ਨੂੰ ਮੌਕੇ 'ਤੇ ਆਵਾਜ਼ ਮਾਰ ਕੇ, ਕਿਉਂਕਿ ਮੈਨੂੰ ਨਗਰ ਨਿਵਾਸੀਆਂ ਨੇ ਸੂਚਨਾ ਦਿੱਤੀ ਵੀ ਸਰਪੰਚ ਜੀ ਆਹ ਇੱਥੇ ਮਸਲਾ, ਉਹਦੀ ਸੂਚਨਾ ਮੈਂ ਉੱਚ ਅਫਸਰਾਂ ਨੂੰ ਦਿੱਤੀ ਔਰ ਜਿਹੜੇ ਉਹ ਰਿਕਵਰ ਕਰਾਏ। ਜਿੰਨੇ ਵੀ ਲੋਕ ਨੇ ਤਕਰੀਬਨ ਸਿਆਣੇ ਜਿਹੜੇ ਬੰਦੇ ਨੇ ਉਹ ਇਸ ਗੱਲ ਤੋਂ ਚਿੰਤਤ ਨੇ ਵੀ ਨਸ਼ਾ ਜਿਹੜਾ ਉਹ ਖਤਮ ਹੋਣਾ ਚਾਹੀਦਾ। ਅਤੇ ਫਿਰ ਵੀ ਗਿਣੇ ਚੁਣੇ ਕੁਝ ਹੁੰਦੇ ਨੇ ਜਿਹੜੇ ਇਸ ਲਾਲਚ ਦੇ ਵੱਸ ਆ ਕੇ ਕਿਤੇ ਨਾ ਕਿਤੇ ਆਪਦੇ ਸਮਾਜ ਦਾ ਔਰ ਆਪਦੇ ਲੋਕਾਂ ਦਾ ਹੀ ਬੁਰਾ ਕਰਦੇ ਨੇ। ਸੋ ਐਸੇ ਲੋਕਾਂ ਦੀ ਗਿਣਤੀ ਤਾਂ ਹੁੰਦੀ ਆ ਹਰ ਥਾਂ 'ਤੇ। ਸੋ ਅਸੀਂ ਯਤਨ 'ਚ ਹਾਂ ਵੀ ਇਹ ਲਾਹਨਤ ਜਿਹੜੀ ਆ ਇਹ ਮੁੱਕੇ ਔਰ ਸਾਡਾ ਸਮਾਜ ਜਿਹੜਾ ਹੈ ਬਿਲਕੁਲ ਜਿਹੜਾ ਤੰਦਰੁਸਤ ਔਰ ਚੜ੍ਹਦੀ ਕਲਾ 'ਚ ਰਹੇ ਜੀ।
ਬਿਲਕੁਲ ਜੀ, ਜੇਕਰ ਲੋਕਾਂ ਦੀ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਵਿੱਚ ਹਸਪੀਟਲ ਜਾਂ ਡਿਸਪੈਂਸਰੀ ਦੇ ਕੀ ਪ੍ਰਬੰਧ ਨੇ?
ਖੁੱਲ੍ਹਾ ਤਾਂ ਜੀ ਸਾਰਾ ਕੁਛ ਆ ਅਤੇ ਪਰ ਡਾਕਟਰ ਨਹੀਂ ਜੇ ਕੋਈ ਵੀ ਆਉਂਦਾ, ਨਾ ਤਾਂ ਆਉਂਦਾ ਇਹ ਡੰਗਰਾਂ ਦਾ, ਨਾ ਆਉਂਦਾ ਇਹ ਬੰਦਿਆਂ ਦਾ। ਖੁੱਲ੍ਹੇ ਤੋਂ ਖੁੱਲ੍ਹੇ ਦੋ ਦੋ ਵਾਰੀ ਰੱਖ ਗਏ ਆ, ਕਾਂਗਰਸ ਨੇ ਵੀ ਰੱਖੇ ਸੀ, ਪਹਿਲਾਂ ਵੀ ਰੱਖਦੇ ਰਹੇ ਅਕਾਲੀ ਵੀ, ਅਤੇ ਉਹ ਬਿਲਡਿੰਗ ਬਣ ਜਾਂਦੀ, ਮੁੜ ਕੇ ਕੋਈ ਬੋੜਦਾ ਨਹੀਂ ਗਾ।
ਇਹ ਤੁਹਾਡੀ ਸਰਕਾਰ ਦੇ ਅੱਗੇ ਮੰਗ ਕੀਤੀ ਜਾ ਰਹੀ ਹੈ?
ਸਰਕਾਰ ਦੇ ਅੱਗੇ ਮੰਗ ਇਹ ਕਰਦੇ ਹਾਂ ਵੀ ਡਾਕਟਰ ਦਿਓ ਸਾਨੂੰ ਅਤੇ ਅਸੀਂ ਕਿਤੇ ਜਾਣਾ ਨਾ ਪਵੇ ਪਾਸੇ, ਇੱਥੇ ਲਿਆ ਕੇ ਡੰਗਰ ਵੀ ਬਚਾ ਲਈਏ, ਬੰਦੇ ਵੀ ਬਚਾ ਲਈਏ।
ਸਰਪੰਚ ਸਾਹਿਬ, ਡਾਕਟਰ ਦੀ ਮੰਗ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਤੇ ਕਦੋਂ ਤੱਕ ਜਿਹੜੀ ਮੰਗ ਹੈ ਹੱਲ ਕੀਤੀ ਜਾਵੇਗੀ?
ਵੇਖੋ ਜੀ, ਅਸੀਂ ਉੱਚ ਅਫਸਰਾਂ ਤੱਕ ਸਾਰਿਆਂ ਤੱਕ ਇਹ ਜਿੰਨੇ ਵੀ ਮਹਿਕਮੇ ਸਨ ਉਹਨਾਂ ਤੱਕ ਇਹ ਜਿਹੜੀ ਆ ਆਪਦੀ ਮੰਗ ਰੱਖੀ ਆ। ਇੱਥੇ ਡਾਕਟਰ ਕੁਝ ਦਿਨ ਛੱਡ ਕੇ ਇੱਕ ਅੱਧਾ ਗੇੜਾ ਮਾਰਦਾ ਉਹ ਟਾਈਮ ਦੇ ਹਿਸਾਬ ਨਾਲ, ਕਿਉਂਕਿ ਡਾਕਟਰ ਜਿਹੜੇ ਆ ਉਹ ਪਿਛਲੇ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਘੱਟ ਨੇ ਔਰ ਖੇਮਕਰਨ ਵੀ ਥੋੜ੍ਹੇ ਨੇ ਡਾਕਟਰ ਆ। ਉਹਨਾਂ ਟਾਈਮ ਰੱਖਿਆ ਹੋਇਆ, ਇੱਥੇ ਇੱਕ ਅੱਧਾ ਦਿਨ ਆਉਂਦੇ ਨੇ, ਇੱਥੇ ਵੈਨ ਵੀ ਆਉਂਦੀ ਉਹਨਾਂ ਦੀ ਅਤੇ ਉਹ ਆ ਕੇ ਇੱਕ ਦਿਨ ਹਫ਼ਤੇ ਦੇ ਵਿੱਚ ਇੱਥੇ ਦਿੰਦੇ ਦਵਾਈ। ਪਰ ਬਿਮਾਰ ਤਾਂ ਕੋਈ ਕਿਸੇ ਟਾਈਮ ਵੀ ਹੋ ਸਕਦਾ, ਬਿਮਾਰੀ ਦਾ ਜਾਂ ਵੱਡਾ ਪਿੰਡ ਆ ਜਾਂ ਇਲਾਕਾ ਹੈ, ਕੋਈ ਵੀ ਕਿਸੇ ਨੂੰ ਵੀ ਕਿਸੇ ਮੁਸ਼ਕਲ ਤਾਂ ਕਿਸੇ ਇਹ ਨਹੀਂ ਕਿਸੇ ਨੇ ਵਾਰ ਵੇਖ ਕੇ ਦਿਨ ਵੇਖ ਕੇ ਮੁਸ਼ਕਲ ਤਾਂ ਨਹੀਂ ਆਉਣੀ, ਬਿਮਾਰੀ ਤਾਂ ਕਿਸੇ ਟਾਈਮ ਵੀ ਕੋਈ ਢਿੱਲਾ ਮੱਠਾ ਹੋ ਸਕਦਾ। ਸੋ ਡਾਕਟਰਾਂ ਦੀ ਤਾਂ ਜਿਹੜੀ ਉਹ ਪਕੜ ਆ ਜਿਹੜੀ ਹੋਣੀ ਚਾਹੀਦੀ ਆ। ਚਲੋ ਸਾਨੂੰ ਸਰਕਾਰ ਵੱਲੋਂ ਇਹ ਆਪਣਾ ਇਹ ਵਿਸ਼ਵਾਸ ਦਵਾਇਆ ਗਿਆ ਸੀ ਕਿ ਤੁਹਾਡੇ ਪਿੰਡ ਜਿਹੜਾ ਆਪਣਾ ਆਮ ਆਦਮੀ ਕਲੀਨਿਕ ਆ ਜਿਹੜਾ ਉਹ ਥੋੜ੍ਹੇ ਸਮੇਂ ਤੱਕ ਜਿਹੜਾ ਤੁਹਾਨੂੰ ਇੱਥੇ ਜਿਹੜਾ ਖੋਲ੍ਹਿਆ ਜਾਊਗਾ। ਚਲੋ ਇਹ ਅਸੀਂ ਮੰਗ ਕੀਤੀ ਸੀ ਆਪਣੇ ML ਸਾਹਿਬ ਨੂੰ, ਹੋਰ ਸਰਕਾਰ ਦੇ ਉੱਚ ਅਫਸਰਾਂ ਨੂੰ। ਇਹਦੇ ਬਾਰੇ ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਵੀ ਛੇਤੀ ਇਹਦੇ ਬਾਰੇ ਗੌਰ ਕਰਕੇ ਸਾਰੀਆਂ ਚੀਜ਼ਾਂ ਦਾ ਯਤਨ ਕਰਕੇ ਜਿਹੜਾ ਉਹਨੂੰ ਚਾਲੂ ਕੀਤਾ ਜਾਵੇਗਾ ਜੀ।
ਬਿਲਕੁਲ ਜੀ, ਅਕਸਰ ਜੇਕਰ ਗਰੀਬ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਗਰੀਬ ਲੋਕਾਂ ਨੂੰ ਅਕਸਰ ਵੋਟਾਂ ਵੇਲੇ ਹੀ ਵਰਤਿਆ ਜਾਂਦਾ, ਲੇਕਿਨ ਹੁਣ ਉਹਨਾਂ ਦੇ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ?
ਮੁੜ ਕੇ ਤਾਂ ਪੁੱਛਦਾ ਹੀ ਨਹੀਂ, ਵੋਟਾਂ ਨਹੀਂ ਆਉਂਦੇ ਆ ਉਦੋਂ 4 ਦਿਨ, ਮੁੜ ਕੇ ਕੌਣ ਕੋ ਪੁੱਛਦਾ। ਫਿਰ ਇਹਨਾਂ ਵੀ ਜਿਹੜੇ ਕੰਮ ਉਹਨਾਂ ਦੇ ਚਲੋ ਬਣਦੇ ਉਹ ਤੁਰੇ ਆਉਂਦੇ ਇੰਨੇ ਕੁ। ਜੇ ਕਣਕ ਆਉਣੀ ਤਾਂ ਉਹ ਵੀ ਲੇਟ ਆਉਣੀ, ਹਰ ਇੱਕ ਸ਼ੈ ਪਰਚੀਆਂ ਵੰਡਣੀਆਂ, 2-2 ਮਹੀਨੇ ਕਣਕ ਹੀ ਨਹੀਂ ਆਉਣੀ।
ਅੱਛਾ।
ਆਉਣੀ ਨਹੀਂ, ਜੇ ਇੱਕ ਆਈ ਇੱਕ ਪਰਾਗਾ ਦੂਜੇ ਪਰਾਗੇ ਆਉਣੀ ਨਹੀਂ, ਅਤੇ ਕਈਆਂ ਦੇ ਪਰਚੀਆਂ ਰਹਿ ਜਾਂਦੀਆਂ।
ਇਹ ਵੀ ਨਹੀਂ ਆਉਣਾ ਕੋਈ ਮਗਰ ਹੈਗਾ ਹੀ ਨਹੀਂ ਵਾਰਸ।
ਅੱਛਾ, ਗਰੀਬ ਵਰਗ ਨੂੰ ਕਣਕ ਦੀ ਜਾਰੀ ਸਮੱਸਿਆ ਆ ਰਹੀ ਹੈ।
ਯਾਰ ਕਿ ਸ਼ਾਇਦ ਹੀ ਜਿਵੇਂ ਆਉਂਦੀ ਹੈ, ਕੋਈ ਆਉਣੀ ਨਹੀਂ ਪੂਰੀ। ਇਹ ਤਾਂ ਹੁਣ ਸਰਪੰਚ ਸਾਹਿਬ ਬਣੇ ਤੇ ਥੋੜ੍ਹਾ ਖਿੱਚ ਕੇ ਕਰਦੇ, ਪਹਿਲਾਂ ਤਾਂ ਕਿਸੇ ਆਖਿਆ ਹੀ ਨਹੀਂ, ਹਰ ਗੱਲ ਨੂੰ ਨਹੀਂ ਆਖਿਆ। ਤੇ ਜੇ ਕੋਈ ਪਰਚੀ ਵੰਡੀ ਤੇ ਕਣਕ ਨਹੀਂ ਆਉਣੀ, ਕਣਕ ਆ ਗਈ ਤੇ ਪਰਚੀ ਨਹੀਂ ਵੰਡੀ, ਤੇ ਇਹੋ ਨਾ ਖਿੱਚ ਕੇ ਆਖਿਆ ਇਹਨਾਂ ਨੇ।
ਸਾਡੇ ਜੀ ਇੱਕ ਜਿਹੜੀ ਸਭ ਤੋਂ ਜਿਹੜੀ ਜ਼ਰੂਰੀ ਆ ਹੁਣ ਮੌਜੂਦਾ ਜਿਹੜੀ ਟੈਕਨੀਕਲ ਤੌਰ 'ਤੇ ਸਾਡੇ ਪਿੰਡ ਦੇ ਵਿੱਚ 3-4 ਡਿਪੂ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਬੰਦੇ ਜਿਹੜੇ ਉਹ ਪਿੰਡ ਛੱਡ ਕੇ ਚਲੇ ਗਏ ਜਿਨ੍ਹਾਂ ਕੋਲ ਡਿਪੂ ਸੀ, ਕੁਝਾਂ ਦੀ ਇੱਕ ਦੀ ਮੌਤ ਹੋ ਗਈ, ਕੁਝ ਇੱਕ ਜਿਹੜੇ ਸੀ ਉਹ ਅੱਗਾ ਪਿੱਛਾ ਹੋ ਗਿਆ, ਕੰਮ ਕਰਨ ਨੂੰ ਚੰਗਾ ਨਹੀਂ ਲੱਗਦਾ ਕਿਸੇ ਕਿਸਮ ਦਾ। ਔਰ ਹੁਣ ਜਿਹੜਾ ਮੌਜੂਦਾ ਇੱਕ ਹੀ ਡਿਪੂ ਆ ਸਾਡੇ ਪਿੰਡ ਦੇ ਵਿੱਚ, ਪਿੰਡ ਵੱਡਾ, ਉਹਦੇ ਕੋਲ ਹੀ ਸਪਲਾਈ ਆ। 2-3 ਵਾਰੀ ਯਤਨ ਕੀਤਾ ਸੀ, ਸਪਲਾਈ ਜਿਹੜੀ ਸੀ ਉਹ ਆਸੇ ਪਾਸੇ ਦੂਜੇ ਡਿਪੂਆਂ ਨੂੰ ਲੱਗੀ, ਮੁਸ਼ਕਲ ਆਉਂਦੀਆਂ ਕਿਉਂਕਿ ਬਹੁਤ ਸਾਰੇ ਲੋਕ ਨੇ, ਵੱਡਾ ਪਿੰਡ ਆ। ਅਤੇ ਜਾਂ ਤਾਂ ਇਹ ਆ ਵੀ ਸਰਕਾਰ ਸਾਡੀ ਮਦਦ ਕਰੇ, ਡਿਪੂ ਜਿਹੜੇ ਆ ਉਹ ਨਵੇਂ ਜਿਹੜੀਆਂ ਵੈਕੰਸੀਆਂ ਉਹਨਾਂ ਨੂੰ ਦੇਵੇ, ਜਾਂ ਜਿਹੜੇ ਪਿਛਲੇ ਬੰਦ ਹੋਏ ਆ ਉਹਨਾਂ ਨੂੰ ਚਾਲੂ ਚੂਲੂ ਕਰਕੇ ਜੋ ਵੀ ਕੁਝ ਆ ਉਹ ਸਾਡੀ ਲੋੜ ਆ। ਕਿਉਂਕਿ ਇਹ ਜਦੋਂ ਇੱਕ ਡਿਪੂ 'ਤੇ ਜ਼ਿਆਦਾ ਰਸ਼ ਹੋਵੇਗਾ ਫਿਰ ਉੱਥੇ ਮੁਸ਼ਕਲਾਂ ਖੜ੍ਹੀਆਂ ਹੋਣਗੀਆਂ, ਪਰਚੀਆਂ ਕੱਟਣ ਵੇਲੇ ਵੀ ਹੋਣਗੀਆਂ, ਕਣਕ ਵੰਡਣ ਵੇਲੇ ਵੀ ਹੋਣਗੀਆਂ, ਅਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਮਿਸਟੇਕ ਹੁੰਦੀ ਹੁੰਦੀ ਹੈ। ਠੀਕ ਆ, ਜਦੋਂ ਇੱਕ ਥਾਂ 'ਤੇ ਸਾਰਾ ਪਿੰਡ ਹੀ ਇੱਕ ਥਾਂ 'ਤੇ ਹੋਊਗਾ, ਜਦੋਂ ਦੋ ਚੌਂ ਭਾਗਾਂ 'ਚ ਵੰਡਿਆ ਜਾਵੇ, ਕੰਪੀਟੀਸ਼ਨ ਵੀ ਹੁੰਦਾ ਸਾਰਾ ਕੁਝ, ਵੀ ਜੇ ਲੋਕਾਂ ਕੋਲ ਬਦਲ ਹੋਊਗਾ ਆਪਦਾ ਕਾਰਡ ਐਸ ਤੋਂ ਦੂਜੇ ਥਾਂ ਲਿਜਾ ਵੀ ਸਕਦੇ ਆ, ਅਤੇ ਜਦੋਂ ਇੱਕ ਹੀ ਆ ਤਾਂ ਫਿਰ ਮਨ ਮਰਜ਼ੀ ਦਾ ਕਿਤੇ ਨਾ ਕਿਤੇ ਹੋ ਜਾਂਦੀ ਹੈ। ਇਸ ਕਰਕੇ ਜਿਹੜਾ ਹੈ ਸਾਡੇ ਪਿੰਡ ਡਿਪੂਆਂ ਦੀ ਵੈਕੰਸੀਆਂ ਦੀ ਘਾਟ ਹੈ। ਜਾਂ ਤਾਂ ਜਿਹੜੇ ਪੁਰਾਣੇ ਆ ਉਹਨਾਂ ਨੂੰ ਚਾਲੂ ਕੀਤਾ ਜਾਵੇ, ਜਾਂ ਜਿਹੜੇ ਆ ਨਵੇਂ ਸਿਰਿਓਂ ਚੰਗੇ ਬੰਦੇ ਜਿਹੜੇ ਨੇ ਉਹਨਾਂ ਤੋਂ ਅਪਲਾਈ ਕਰਾ ਦਿਆਂਗੇ ਅਸੀਂ, ਜਿਹੜੇ ਜ਼ਿੰਮੇਵਾਰ ਨੇ ਜਾਂ ਜਿਹੜੇ ਚੰਗੇ ਇਮਾਨਦਾਰ ਲੋਕ ਨੇ। ਠੀਕ ਆ। ਇਹ
ਬਾਰਡਰ ਏਰੀਆ ਹੈ, ਹੜ੍ਹ ਪ੍ਰਭਾਵਿਤ ਏਰੀਆ ਵੀ ਹੈ।
ਹੜ੍ਹ ਪ੍ਰਭਾਵਿਤ ਏਰੀਆ ਜਿਹੜਾ ਸਾਡਾ ਥੱਲੇ ਵਾਲਾ ਏਰੀਆ ਹੈ, ਸਾਡਾ ਪਿੰਡ ਐਨ ਮਤਲਬ ਢਾਏ ਦੇ ਕੰਢੇ 'ਤੇ ਵਸਿਆ। ਉੱਪਰਲਾ ਏਰੀਆ ਮਾਝੇ ਵਾਲਾ ਸਾਈਡ ਪੈ ਜਾਂਦੀ ਆ, ਥੱਲੇ ਹੇਠਲਾ ਏਰੀਆ ਉਹਨੂੰ ਹਥਾੜ ਏਰੀਆ ਬੋਲਿਆ ਜਾਂਦਾ, ਜਿਹੜਾ ਸਤਲੁਜ ਦਰਿਆ ਦਾ ਜਿਹੜਾ ਬੇਸਨ ਆ ਉਹ ਆ। ਅਤੇ ਬਹੁਤ ਜਦੋਂ ਵੀ ਹੜ੍ਹ ਆਉਂਦੇ ਨੇ ਸਤਲੁਜ ਦਰਿਆ ਦੇ ਵਿੱਚ, ਉਦੋਂ ਵੀ ਸਾਡੇ ਪਿੰਡ ਦੇ ਜਿਹੜੇ ਨਾਲ ਤੱਕ ਪਾਣੀ ਆ ਜਾਂਦਾ। 1965 ਦੇ ਵਿੱਚ ਇੱਕ ਬੰਨ੍ਹ ਬਣਿਆ ਸੀ, ਉਹ ਬੰਨ੍ਹ ਦੀ ਹਾਲਤ ਵੀ ਖਸਤਾ ਕਮਜ਼ੋਰ ਆ, ਥੋੜ੍ਹਾ ਚਿਰ ਹੋਇਆ ਫਿਰ ਉੱਤੇ ਦੁਬਾਰਾ ਮਿੱਟੀ ਮੁੱਟੀ ਪਈ ਆ, ਕੁਝ ਲੋਕਾਂ ਨੇ ਆਪਦੀ ਹਿੰਮਤ ਕਰਕੇ ਉਹ ਮਿੱਟੀ ਮੁੱਟੀ ਪਾ ਕੇ ਉਹਨੂੰ ਮਜ਼ਬੂਤ ਕੀਤਾ ਸੀ। ਸੋ ਇਸ ਕਰਕੇ ਜਿਹੜਾ ਪਾਣੀ ਜਿਹੜਾ ਹੜ੍ਹ ਆ, ਇਹ ਸਾਡਾ ਪਿੰਡ ਜਿਹੜਾ ਪ੍ਰਭਾਵਿਤ ਹੁੰਦਾ ਹੀ ਹੁੰਦਾ, ਹਰ ਸਾਲ ਹੀ ਹੁੰਦਾ। ਜਦੋਂ ਵੱਧ ਬਾਰਿਸ਼ਾਂ ਹੋ ਜਾਣ ਉਦੋਂ ਵੀ ਹੁੰਦਾ, ਜਦੋਂ ਸਤਲੁਜ ਦਰਿਆ ਦੇ ਵਿੱਚ ਕੋਈ ਆਉਂਦਾ ਹੜ੍ਹ ਆਉਂਦਾ ਉਦੋਂ ਵੀ ਹੁੰਦਾ। ਜਦੋਂ ਇੱਕ ਸਾਡੇ ਉੱਪਰ ਕਸੂਰ ਨਾਲਾ ਪੈਂਦਾ, ਜਦੋਂ ਕਿਤੇ ਉੱਪਰ ਅੰਮ੍ਰਿਤਸਰ, Tarn Taran, ਪੱਟੀ, ਇਹ ਉੱਪਰਲੇ ਏਰੀਏ 'ਚ, ਝਬਾਲ ਏਰੀਆ, ਭਿੱਖੀਵਿੰਡ ਏਰੀਆ 'ਚ ਵੱਧ ਬਾਰਿਸ਼ਾਂ ਹੋ ਜਾਂਦੀਆਂ, ਉਹ ਸਾਰਾ ਪਾਣੀ ਘੁੰਮ ਕੇ ਜਿਹੜਾ ਕਸੂਰ ਨਾਲੇ ਥਾਣੀ ਜਿਹੜਾ ਉਹ ਸਾਡੇ ਪਿੰਡ ਥੱਲੇ ਘੁੰਮ ਕੇ ਆ ਜਾਂਦਾ, ਜਿਹੜਾ ਸਾਡੀਆਂ ਫਸਲਾਂ ਦਾ ਨੁਕਸਾਨ ਕਰਦਾ ਅਤੇ ਬਹੁਤ ਸਾਰੇ ਲੋਕਾਂ ਦਾ ਜਿਹੜਾ ਮਾਲੀ ਨੁਕਸਾਨ ਹੁੰਦਾ।
ਹੁਣ ਪਿੰਡ ਦੇ ਵਿੱਚ ਡਿਵੈਲਪਮੈਂਟ ਜਿਹੜੀ ਕੀਤੀ ਜਾ ਰਹੀ ਹੈ ਤੇ ਹੁਣ ਸਰਕਾਰ ਅੱਗੇ ਕੀ ਮੰਗ ਕਰਦੇ ਹੋ, ਕਿਹੜੀਆਂ ਸਹੂਲਤਾਂ ਜਿਹੜੀਆਂ ਹੋਰ ਪਿੰਡ ਦੇ ਵਿੱਚ ਲਿਆਉਣੀਆਂ ਚਾਹੁੰਦੇ ਹੋ?
ਵੇਖੋ ਜੀ, ਜੋ ਅਸੀਂ ਮੰਗ ਕੀਤੀ ਆ, ਸਭ ਤੋਂ ਵੱਡਾ ਤਾਂ ਅਸੀਂ ਤਿਆਰੀ ਕਰ ਰਹੇ ਹਾਂ, ਜਗ੍ਹਾ ਨਹੀਂ ਸੀ ਮੌਜੂਦ ਸਾਡੇ ਕੋਲ ਖੇਡ ਸਟੇਡੀਅਮ ਵਾਸਤੇ। ਉਹਦੇ ਵਾਸਤੇ ਅਸੀਂ 1.75 ਕਿੱਲੇ ਸਾਡੇ ਕੋਲ, ਅਸੀਂ 2 ਕਿੱਲੇ ਜਿਹੜੀ ਜਗ੍ਹਾ ਉਹ ਖਿੱਚ ਧੂ ਕੇ ਜਿਸ ਤਰ੍ਹਾਂ ਵੀ ਅੱਗਾ ਪਿੱਛਾ ਕਰਕੇ ਅਸੀਂ ਉਹਦਾ ਯਤਨ ਕੀਤਾ ਹੈ, ਉਹਨੂੰ ਤਿਆਰ ਕੀਤਾ। 2 ਕਿੱਲੇ ਜਗ੍ਹਾ ਜਿਹੜੀ ਆ ਅਸੀਂ ਖੇਡ ਸਟੇਡੀਅਮ ਵਾਸਤੇ ਤਿਆਰ ਕੀਤੀ ਆ। ਅਸੀਂ ਸਭ ਤੋਂ ਚਾਹੁੰਦੇ ਹਾਂ ਵੀ ਖੇਡ ਸਟੇਡੀਅਮ ਇੱਕ ਜਿਹੜਾ ਪਿੰਡ ਦੇ ਵਿੱਚ ਬਣਾਇਆ ਜਾਵੇ, ਨਾਲ ਹੀ ਇੱਕ ਵਾਲੀਬਾਲ ਦਾ ਜਿਹੜਾ ਉਹ ਬਣਾਇਆ ਜਾਵੇ, ਔਰ ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਖੇਡਾਂ ਪ੍ਰਤੀ ਜਾਗਰੂਕ ਹੋਣ, ਉਹ ਬੰਨੇ ਨੂੰ ਜਾਣ। ਅਤੇ ਸਾਡੇ ਜਿਹੜਾ ਵਾਟਰ ਵਰਕਸ ਦਾ ਪ੍ਰੋਗਰਾਮ ਹੈ, ਵਾਟਰ ਵਰਕਸ ਜਿਹੜਾ ਸਾਡਾ ਬੜਾ 1981 ਦੇ ਵਿੱਚ ਬਣਿਆ ਸੀ ਇੱਥੇ ਵਾਟਰ ਵਰਕਸ, ਉਦੋਂ ਤਕਰੀਬਨ 45 ਸਾਲ ਪੁਰਾਣਾ, ਔਰ ਉਹਦਾ ਢਾਂਚਾ ਜਿਹੜਾ ਸਾਰਾ ਢਹਿ ਢੇਰੀ ਹੋ ਗਿਆ। ਥੱਲਿਓਂ ਹੇਠਲਾ ਪਾਣੀ ਜਿਹੜਾ ਧਰਤੀ ਵਾਲਾ ਉਹ ਤਕਰੀਬਨ ਤਕਰੀਬਨ ਵਾਤਾਵਰਨ 'ਚ ਤਬਦੀਲੀ ਕਾਰਨ, ਹੋਰ ਕਾਰਨਾਂ ਕਰਕੇ ਜਿਹੜਾ ਉਹ ਠੀਕ ਨਹੀਂ ਗਾ। ਸੋ ਇਸ ਕਰਕੇ ਇੱਥੇ ਵਾਟਰ ਵਰਕਸ ਜਿਹੜਾ ਇਹਦਾ ਸਾਰਾ ਕੁਝ ਨਵੇਂ ਸਿਰਿਓਂ ਜਿਹੜਾ ਪਾਈਪ ਲਾਈਨਾਂ ਜੋ ਵੀ ਕੁਛ ਕਰਨ ਵਾਲਾ, ਇਹਦੀ ਵੱਡੀ ਲੋੜ ਹੈ ਜੀ।
ਜੇਕਰ ਗੱਲ ਕੀਤੀ ਜਾਵੇ ਪਿੰਡ ਦੇ ਵਿੱਚ ਪਸ਼ੂ ਡਿਸਪੈਂਸਰੀ ਦਾ, ਪਸ਼ੂਆਂ ਦੇ ਲਈ ਕੋਈ ਪ੍ਰਬੰਧ ਕੀਤੇ ਗਏ ਨੇ ਪਿੰਡ ਦੇ ਵਿੱਚ?
ਡਿਫੈਂਸਰੀ ਤਾਂ ਹੈਗੀ ਆ ਜੀ, ਬਣੀ ਆ, ਆਵੇ ਤੁਹਾਡੇ ਮਗਰਲੇ ਬੰਨੇ ਹੀ ਆ। ਅਤੇ ਮਹੀਨਾ ਕੁ ਆਇਆ ਜੇ ਡਾਕਟਰ, ਅਤੇ ਉਹ ਵੀ ਕਿਤੇ ਦੂਰ ਦਾ ਸੀ, ਅਤੇ ਦੂਰ ਆਉਣ ਖਣ ਉਹ ਵੀ ਆਉਂਦੇ, ਉਹ ਵੀ ਬਦਲੀ ਕਰਾ ਗਏ ਆ।
ਬਦਲੀ
ਦੂਰ ਬਾਰਡਰ ਬੂਡਰ
ਅਤੇ ਜਿਹੜਾ ਦੂਜਾ ਏ ਆਪਣੇ ਬੰਦਿਆਂ ਦਾ, ਉਹ ਵੀ ਘੱਟ ਹੀ ਆਉਂਦਾ, ਕਦੀ ਕਦਾਈ ਆਉਂਦੇ ਆ, ਹਫ਼ਤੇ 'ਚ ਇੱਕ ਅੱਧਾ ਹੀ ਆਉਂਦੇ ਆ।
ਹਾਂ, ਹਫ਼ਤੇ 'ਚ ਇੱਕ ਦਿਨ ਆਉਂਦਾ।
ਹੁਣ ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਅੱਗੇ ਤੁਹਾਡੇ ਵੱਲੋਂ ਰੱਖੀਆਂ ਜਾ ਰਹੀਆਂ ਨੇ?
ਮੰਗਾਂ ਤਾਂ ਜੀ ਸਾਡੇ ਪਿੰਡ ਦੀਆਂ ਸਾਰੀਆਂ ਹੀ ਰਹਿੰਦੀਆਂ, ਸਾਡੇ ਪਿੰਡ ਤੋਂ ਹੋਇਆ ਹੀ ਕੁਛ ਨਹੀਂ ਹਾਲੇ ਤੱਕ। ਕਰਦੇ
ਕਿਹੜੀਆਂ ਕਿਹੜੀਆਂ ਦੱਸ ਸਕਦੇ ਹੋ ਤੁਸੀਂ ਜੀ?
ਦੱਸਣਾ ਕਿ ਤੁਸੀਂ ਵੇਖ ਲਓ ਪਿੰਡ 'ਚ ਫਿਰ ਕੇ ਕੀ ਕੀ ਰਹਿੰਦਾ, ਸਾਰਾ ਕੁਛ ਰਹਿੰਦਾ। ਇਹਨਾਂ ਸਰਪੰਚ ਨੇ ਕੀਤਾ ਜਿਹੜਾ ਥੋੜ੍ਹਾ ਬਹੁਤਾ ਹੁਣ ਕੀਤਾ ਆਣ ਕੇ, ਪਹਿਲਾਂ ਤਾਂ ਕੁਛ ਵੀ ਨਹੀਂ ਹੋਇਆ।
ਇਸ ਤੇ ਸਰਪੰਚ ਨੇ ਕਰਨਾ ਜੋ ਵੀ ਕਰਨਾ।
ਪਿਛਲੀਆਂ ਸਰਕਾਰਾਂ ਨੇ 70 ਸਾਲ ਸਰਕਾਰਾਂ ਨੇ ਰਾਜ ਕੀਤਾ ਪੰਜਾਬ ਤੇ, ਕੋਈ ਡਿਵੈਲਪਮੈਂਟ ਨਹੀਂ ਪੰਜਾਬ ਦੀ ਕੀਤੀ।
ਇਹ ਤਾਂ।
ਕੀਤਾ ਹੈਗਾ ਜੀ, ਤੇ ਕਰਦੇ ਉਹੋ ਜਿਹਾ, ਉਹ ਫੇਰ ਕਰਨ ਵਾਲਾ ਹੋ ਜਾਂਦਾ। ਉਹ ਪੱਕਾ ਕੰਮ ਕੀਤਾ ਹੋਵੇ, ਕੋਈ ਸੜਕ ਪੱਕੀ ਰੀਝ ਨਾਲ ਬੱਧੀ ਹੋਵੇ, ਆਪੇ ਕੋਈ 10 ਸਾਲ ਕੱਢੇ।
ਖੜਾ ਕਰਕੇ ਮੁੜ ਕੇ ਆਉਂਦੇ ਹੀ ਨਹੀਂ ਤੇ 10 ਸਾਲ ਕੱਢੇ।
ਉਹ ਬਣਾ ਕੇ ਜਾਂਦੇ, ਅਗਲੇ 5 ਸਾਲਾਂ ਨੂੰ ਦੂਜਾ ਸਰਪੰਚ ਆ ਜਾਂਦਾ, ਉਹਨੇ ਬਣਾਉਣੀ ਹੁੰਦੀ।
ਉਹ ਮਾਂ ਵਿਚਾਰਾ ਰਿਪੇਅਰ ਹੀ ਕਰਦਾ।
ਆਹ ਹੁਣ ਜਿਹੜੀਆਂ ਸੜਕਾਂ ਦੋ ਹੁਣ ਇਹਨਾਂ ਨੇ ਬਣਾਈਆਂ ਸਰਪੰਚ ਨੇ, ਵਧੀਆ ਵਧੀਆ ਵੈਸੇ, ਕੋਈ 10-20 ਸਾਲ ਲਈ ਦੀ ਨਹੀਂ ਗੀ। ਜਿਹੜੇ ਪਹਿਲੇ ਸੀ ਉਹ ਤਾਂ ਇੱਕ ਇੱਧਰੋਂ ਇੱਟਾਂ ਲੱਗ ਗਈਆਂ ਅਤੇ ਦੂਜੇ ਬੰਨੇ ਪੁੱਟੀਆਂ ਗਈਆਂ। ਇਹ ਕੁਛ ਜੇ ਸਾਡੇ ਪਿੰਡ ਦਾ।
ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਅਪੀਲ ਤਾਂ ਪਿੰਡ ਦੇ, ਸਾਡਾ ਪਿੰਡ ਜਦੋਂ ਸਾਰਾ ਕੰਮ ਜਿਹੜਾ ਡਾਮਾਡੋਲ ਹੁੰਦਾ ਗਿਆ ਆਸਤਾ ਆਸਤਾ, ਹੁਣ ਜਿੰਨਾ ਸਮਰਥਨ ਮੈਨੂੰ ਪਿੰਡ ਦੇ ਲੋਕਾਂ ਦਾ ਮਿਲ ਰਿਹਾ ਨਾ ਕੰਮਾਂ ਦੇ ਵਿੱਚ, ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਇੰਨਾ ਸਮਰਥਨ ਸ਼ਾਇਦ ਹੋ ਸਕਦਾ ਕਿਸੇ ਬੰਦੇ ਨੂੰ ਨਾ ਮਿਲਿਆ ਹੋਵੇ, ਜਿੰਨਾ ਸਮਰਥਨ ਪਿੰਡ ਦੇ ਲੋਕ ਮੈਨੂੰ ਦੇ ਰਹੇ ਵੀ ਤਕੜਾ ਜਾ, ਇਹ ਕੰਮ ਤੋਂ ਪਿੱਛੇ ਨਹੀਂ ਹਟਣਾ, ਜੇ ਸਖਤ ਫੈਸਲੇ ਵੀ ਲੈਣ ਦੀ ਲੋੜ ਹੈ ਤਾਂ ਲੈ, ਅਸੀਂ ਤੇਰੇ ਨਾਲ ਹੈ। ਠੀਕ ਆ, ਕੁਝ ਕੁ ਹੁੰਦੇ ਨੇ ਵਿੱਚ ਲੱਤਾਂ ਖਿੱਚਣ ਵਾਲੇ ਵੀ, ਪਰ ਇਸ ਵਾਰੀ ਮੈਨੂੰ ਐਂ ਲੱਗਦਾ ਵੀ ਸੰਗਤ ਦਾ, ਲੋਕਾਂ ਦਾ ਪ੍ਰਭਾਵ ਇੰਨਾ ਕਿ ਉਹਨਾਂ ਦੀ ਚੱਲਣੀ ਨਹੀਂ ਗੀ, ਵਾਧੂ ਸਮਰਥਨ ਆ ਅਤੇ ਇਹ ਸਮਰਥਨ ਜਿਹੜਾ ਇਸ ਤਰ੍ਹਾਂ ਜਾਰੀ ਰੱਖਿਆ ਅਤੇ ਫਿਰ ਕੰਮ ਪਿੰਡ ਦਾ ਆਉਣ ਵਾਲੇ ਸਮੇਂ 'ਚ ਰਹਿੰਦਾ ਕੋਈ ਨਹੀਂ, ਕਰ ਦਿਆਂਗੇ।
ਬਿਲਕੁਲ ਜੀ, ਫਿਲਹਾਲ ਲੋਕਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਪਿੰਡ ਦੇ ਵਿੱਚ ਕੰਮ ਜਿਹੜੇ ਨੇ ਵੱਡੀ ਪੱਧਰ ਤੇ ਜਿਹੜੇ ਹੋ ਰਹੇ ਨੇ ਤੇ ਸਰਪੰਚ ਦਾ ਵੱਡੀ ਪੱਧਰ ਦੇ ਲੋਕਾਂ ਦੇ ਵੱਲੋਂ ਜਿਹੜਾ ਹੈ ਸਮਰਥਨ ਕੀਤਾ ਜਾ ਰਿਹਾ। ਕੈਮਰਾਮੈਨ ਜਗਤਾਰ ਸਿੰਘ ਸੰਧੂ ਦੇ ਨਾਲ ਦਰਸ਼ਨ ਸਿੰਘ ਸੰਧੂ, News State Punjab Haryana Himachal, Tarn Taran, Mehandipur.